ਜੇ ਹੁਣ ਆਪਾਂ ਨੂੰਹਾਂ ਹੈ
ਫਿਰ ਕੱਲ ਮੇਰੀ ਗੱਲ ਸੁਣ ਲਾ, ਵੀਡੀਓ ਕੱਲੀ ਨਾ ਬਣਾ ਹੁਣੇ ਨਾਲ ਕਰ।
ਪਹਿਲਾਂ ਸੋਹਣਾ ਕਿ ਮੈਂ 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 ਕਿਹੜਾ ਮੰਗ ਕੇ ਲਿਆਈ ਆ?
ਨਾ ਨਾ ਬਰਾ ਫਿਰ ਮੋਹ ਤਾਂ ਫਿਰ ਮੋਹ ਤਾਂ ਫਿਰ
ਆ ਜਾ ਨਾ ਬੈਠ, ਆਓ ਜੀ ਬੈਠੋ ਮੇਰੇ ਨਾਲ। ਲੈ ਮੈਂ ਕੀ ਮੰਗ ਕੇ ਲਿਆਈ ਆ?
ਤੂੰ ਆ ਜਾ, ਰਹਿਣ ਦੇ ਬਸ, ਬਹੁਤ ਕਿੰਨੀ ਹੈ।
ਤੂੰ ਵੀ ਲਿਆ,
ਨਾ ਮੋਹ
ਬਣ ਗਿਆ
ਤੂੰ ਵੀ ਛੱਡ ਕਿੱਥੇ ਲੁਕੋਇਆ?
ਤਾਂ ਫਿਰ ਮੈਨੂੰ ਸਾਡੇ ਸੜਕ ਤੇ ਬਣਾ ਕੇ ਲਈ ਗੱਡੀ 'ਚ ਖੜਾ ਕੇ
ਤੂੰ ਕਿੱਥੇ ਮੇਰਾ ਫੁੱਫੜ ਲੁਕੋਇਆ? ਲਿਆ
ਉਹ ਬੈਠਾ ਬਾਹਰ,
ਗੱਡੀ ਤੇ ਖੜਾ ਲਾ।
ਲਿਆ ਲਿਆ ਬਹਾ ਤੂੰ ਵੀ ਬਰੋਬਰ
ਨਾ ਬਾਬਾ
ਬਾਹਰ ਚ ਬੈਠਾ ਫੁੱਫੜ ਤਾਂ।
ਲੈ ਸੱਦ ਲਿਆ ਤੂੰ ਇੱਕ ਬਾਟੀ ਚਾਹ ਪੀ ਲਿਓ ਇਕੱਠੇ।
ਬਈ ਕੱਲੀ ਕੱਲੀ ਕੋਈ ਬਹਿ ਗਈ ਆ ਕਰਕੇ।
ਹਾਂ, ਤੂੰ ਕਹਿੰਦੀ ਆ ਕਿ ਨੂੰਹ ਆ ਜਾਂਦੇ ਨੂੰਹਾਂ ਦੇ, ਮੈਂ ਤੈਨੂੰ ਦੱਸਦੀ ਆ, ਜਦੋਂ ਆਪਾਂ ਧੀਆਂ ਨਾਲ ਕੱਟਦੇ ਆ ਤੇ ਆਪਾਂ ਨੂੰਹਾਂ ਨਾਲ ਵੀ ਕੱਟੋ।
ਹੂੰ ਹੂੰ ਹਾਂ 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 ਹਾਂ
ਜੇ ਆਪਾਂ ਨੂੰਹਾਂ ਨੂੰ ਧੀਆਂ ਬਣਾਵਾਂਗੇ, ਜਿਵੇਂ ਫਰਕ ਪੈਂਦਾ ਹੀ ਨਹੀਂ।
ਹਾਂ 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 ਪੁੱਛ ਲਈ ਫਿਰ ਤੂੰ ਬਣਾ ਲਈ,
ਤੇ ਜੇ ਆਪਾਂ ਧੀਆਂ ਨੂੰ ਧੀਆਂ ਰੱਖੋ ਤੇ ਨੂੰਹਾਂ ਨੂੰ ਆਪਾਂ ਨੂੰਹਾਂ ਰੱਖੋ ਤੇ ਫਰਕ ਪਿਆ ਹੀ ਹੈ, ਇਹ ਤਾਂ ਪਿਆ ਹੀ ਹੈ।
ਬਣਾ ਲਈ ਫਿਰ ਤੂੰ। ਹੂੰ ਹੂੰ ਜਾਨ ਜਾਨ ਦੇ ਸਿੰਦਰੇ, ਜਾਨ ਦੇ, ਕਹਿੰਦੇ ਮਾੜਾ ਇਦੋਂ ਆਉਂਦਾ।
ਜਾਣ ਦੀ ਕਿ ਇੱਥੇ ਤੂੰ ਐ, ਇੱਥੇ ਤੂੰ ਐ ਤੇ ਇੱਥੇ ਮੈਂ ਐ।
ਉਹ ਮੈਂ ਤਾਂ ਖਰਾ ਕਿੱਧਰ ਨੂੰ ਉੱਡ ਜੂ ਭਰਾ ਮੰਗੂ, ਪਤਾ ਨੀ ਕਿੱਧਰ ਨੂੰ ਬਾਜੀ ਉੱਡ ਜੂ।
ਨਾ ਨਾ, ਇਹ ਤਾਂ ਕੀ ਪਤਾ ਤੈਥੋਂ ਪਹਿਲਾਂ ਮੈਂ ਵਗ ਜਾ, ਕੋਈ ਨਹੀਂ।
ਹੂੰ ਹੂੰ
ਜੇ ਨੂੰਹਾਂ ਧੀਆਂ ਦਾ ਕੋਈ ਫਰਕ ਨਹੀਂ ਹੁੰਦਾ, ਜਿਹੜੀਆਂ ਨੂੰਹਾਂ ਹੁੰਦੀਆਂ ਧੀਆਂ ਹੁੰਦੀਆਂ। ਜੇ ਆਪਾਂ ਬਣਾਗੇ ਬਣਦੀਆਂ, ਕਿਉਂ ਨਹੀਂ ਬਣਦੀਆਂ?
ਨਹੀਂ ਬਣਦੀਆਂ, ਨਹੀਂ ਬਣਦੀਆਂ। ਹੁਣ ਤਾਂ ਧੀਆਂ ਨਹੀਂ ਬਣਦੀਆਂ, ਕਿੱਥੇ ਵਰਦੀਆਂ ਤੂੰ?
ਬਈ ਮੇਰੀਆਂ ਤਾਂ ਬਣੀਆਂ,
ਨਹੀਂ
ਲਾਇਆ ਹੁਣ ਫਿਰ ਹਨੇਰਾ
ਮੇਰੀਆਂ ਤਾਂ ਬਣੀਆਂ,
ਬਣਦੀਆਂ, ਨਹੀਂ ਬਣਦੀਆਂ।
ਹੋਈ ਜਾਊ।
ਬਣਦੀਆਂ ਜੇ ਬਣਾਵਾਂਗੇ।
ਜਾਣ ਜਾਣ ਦੇ।
ਜੇ ਤੂੰ ਕਹੇਂਗੀ ਕਿ ਪੁੱਤ ਲੈ ਚਾਹ ਫੜਾ, ਲੈ ਪੁੱਤ ਮੈਨੂੰ ਪਾਣੀ ਦਾ ਗਲਾਸ, ਜੇ ਬਹੂ ਰੁੱਖਾ ਬੋਲਦੇ, ਤੂੰ ਦੋ ਵਾਰ ਪੁੱਤ ਕਹਦੇ, ਬਹੂ ਆਪੇ ਠੰਡੀ ਹੋ ਜੂ।
ਹੂੰ ਹਾਂ, ਠੰਡੀ ਜੋ ਕਰਦੀ, ਠੰਡੀ ਕਰ, ਠੰਡੀ ਕਰ ਕਰ ਲੈਂਦੀ ਹੈ। ਜੇ ਤਾਂ ਕੰਮ ਖਾਤਰ ਹੈ ਉਹ ਠੰਡੀ ਹੋ ਕੇ ਫਿਰ ਮੈਂ ਕੀ ਕਰੂੰ?
ਨਹੀਂ, ਤੂੰ ਉਹਨੂੰ ਇਹ ਗੱਲ ਤਾਂ ਕਹਿ ਸਕਦੀ ਵੀ ਲੈ ਪੁੱਤ, ਜੇ ਪੁੱਤ ਪਾਣੀ ਦਾ ਗਲਾਸ ਫੜਾ ਦੇ ਮੈਨੂੰ, ਜੇ ਤੂੰ ਬਹੂ
ਆਹ ਦੁੱਧ ਫਰਕ ਪੈ ਜਾਂਦਾ ਭੂਆ ਫਿਰ।
ਜੇ ਉਹਨੇ ਮੂਹਰੇ ਕਹਤਾ ਮੈਂ ਇੱਥੋਂ ਦੀ ਮਾਰੀ ਲੈਂਦਾ ਜਾਂਦਾ
ਗੁੱਸੇ ਹੈ
ਕੰਮ ਨੂੰ ਲਿਆਂਦੀ ਆ ਬਸ।
ਵੀ ਨਹੀਂ, ਆਪਾਂ ਇਹ ਨਹੀਂ ਵੀ ਨਹੀਂ ਆਏ ਨਹੀਂ ਆਦੇ ਵੀ ਆਪੇ ਨੂੰ ਠੰਡੀ ਹੋਊਗੀ ਵੀ ਮੇਰੀ ਸੱਸ ਤਾਂ ਵੀ ਵਿਚਾਰੀ ਦੇਖੀ ਪਾਣੀ ਮੰਗਣ ਲੱਗ ਗਈ।
ਕੱਲ ਕਿ ਠੰਡੀ ਹੋ ਗਈ। ਨਹੀਂ ਹੁੰਦੀ, ਉਹ ਠੰਡੀ ਨਹੀਂ ਹੁੰਦੀ, ਨੂੰ ਤੱਤੀ ਹੋਊਗੀ ਤੂੰ।
ਨਹੀਂ ਹੁੰਦੀ।
ਉਹ ਛੇਤੀ ਪਾਣੀ ਮੰਗਦੇ ਵੀ ਚੰਗਾ ਚੰਗਾ ਛੇਤੀ ਜਾਣ ਦੇ ਪਾਣੀ।
ਆ ਬੈਠੀਆਂ ਮੰਗਾ
ਫਿਰ ਬਾਅਦ ਬਾਅਦ ਚ ਕੁੜੀਆਂ ਖੜੀਆਂ
ਬਣਾ ਬਣੋ ਵਿਚੋਲਾ ਜਿਹੜਾ ਬਣਦਾ, ਕੁੜੀ ਬਾਹਰ ਚ ਭਾਵੇਂ ਕਿਤੇ ਮਰਜ਼ੀ ਹੈ, ਕੁੜੀ ਲਿਆ।
ਕਾਲੇ ਨਹੀਂ ਬਣਦੀ।
ਲੜਾਈ ਪੈਂਦੀ ਹੈ ਬੁੜੀਆਂ ਦੀ ਲੀਡਰੀ ਪਿੱਛੇ, ਲੀਡਰੀ ਪਿੱਛੇ ਪੈਂਦੀ ਹੈ ਨਾ।
ਹਾਂ ਹਾਂ ਪੈਂਦੀ ਤਾਂ ਕੁੜੀਆਂ ਦੇ ਵੀ ਪੈ ਜਾਂਦੀ ਐ, ਮਾਂ ਤੇ ਦੀ ਲੜਾਈ ਵੀ ਪੈ ਜਾਂਦੀ ਐ।
ਤੂੰ ਮੇਰੀ ਗੱਲ ਸੁਣ ਲੈ, ਨਹੀਂ ਲੀਡਰੀ ਪਿੱਛੇ ਕਿਉਂ ਪੈਂਦੀ ਹੈ?
ਹੂੰ
ਬੁੜੀਆਂ ਦੁੱਧ ਸਾਂਭਣ ਜਾਂਦੀਆਂ ਰਸੋਈ 'ਚ, ਕਿਉਂ ਸਾਂਭਣ ਜਾਂਦੀਆਂ ਰਸੋਈ 'ਚ? ਦੇਖਣ ਜਾਂਦੀਆਂ ਬਹੂ ਕੀ ਕਰਦੀ ਹੈ। ਮੇਰੇ
ਮੈਂ ਤਾਂ ਕੋਈ ਬੱਕਰੀ ਪੂਛ ਵੀ ਨਹੀਂ ਵੀ ਪਕਾ ਕਾ ਕਸਮ।
ਤੂੰ ਮੇਰੇ ਮੇਰੀ ਗੱਲ ਸੁਣ, ਮੇਰੇ ਤਿੰਨ ਚਾਰ ਕੁੜੀਆਂ, ਮੈਂ ਕਦੇ ਰਸੋਈ 'ਚ ਵੜ ਕੇ ਆਈ ਨਹੀਂ।
ਹੂੰ ਤੂੰ ਕਿਹੜਾ ਮੰਗ ਕੇ ਲਿਆਂਦੀ ਕੁੜੀਆਂ ਕਿਸੇ ਦੀਆਂ?
ਮੈਂ ਮੇਰੀ ਗੱਲ ਸੁਣ, ਮੈਂ ਦੁੱਧ ਚੁੱਕ ਕੇ ਧਰ ਦੂੰ, ਮੈਂ ਆਏ ਨਹੀਂ ਕਿਹਾ ਥੋੜਾ ਰੱਖਣਾ ਜਾਂ ਬਾਹਲਾ ਰੱਖਣਾ।
ਮਹਾਰਾਜ ਦਿੱਤੀਆਂ ਨੇ। ਹੂੰ ਹੂੰ ਫੇਰ
ਜੇ ਮੈਂ ਉਵੇਂ ਨੂੰਹ ਨੂੰ ਰੱਖੂੰ ਤੇ ਫਰਕ ਹੀ ਨਹੀਂ ਪੈਂਦਾ।
ਨਹੀਂ, ਨੂੰਹ ਨੂੰਹ ਨੀ ਰੱਖੀ ਜਾਂਦੀ,
ਜੇ ਮੈਂ ਨੂੰਹ ਆਈ ਤਾਂ ਗੜਬੀ 'ਚ ਦੁੱਧ ਪਾ ਕੇ ਰੱਖੂ, ਫਿਰ ਤਾਂ ਫਰਕ ਪਿਆ ਹੀ ਪਿਆ।
ਨੂੰਹ ਰੱਖੀ ਨਹੀਂ ਜਾਂਦੀ ਬਾਬਾ, ਕੋਈ ਕਿੱਡੀ ਵਡਿਆਈ ਮਾਰਦਾ, ਨੂੰਹ ਰੱਖੀ ਨਹੀਂ ਜਾਂਦੀ।
ਨਹੀਂ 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 ਰੱਖੀ। ਹੁਣ ਤੂੰ ਸਾਡੀ ਸਰਬੀ ਲਾ ਲਾ, ਸਾਡੀ ਸਰਬੀ ਲਾ ਲਾ, ਉਹੀ ਗੱਲ ਫਿਰ ਗੱਲ ਤਾਂ ਟਾਈਮ ਦੀ ਹੈ।
ਹੂੰ ਹੂੰ ਉਹ ਤਾਂ ਫਸੀ ਹੈ ਜਵਾਕੜੀ, ਉਹ ਤਾਂ ਫਸੀ ਹੈ, ਉਹ ਤਾਂ ਫਸੀ ਹੈ ਨਾ, ਉਹ ਤਾਂ ਫਸੀ ਹੈ।
ਨੂੰਹ ਰੱਖਣੀ ਕਿਉਂ ਨਹੀਂ ਆਉਂਦੀ? ਜਿਹੜੀ ਨੂੰ ਆਏ ਹੁੰਦਾ ਦੋ ਹੁੰਦੀਆਂ, ਚਾਰ ਹੁਣ, ਪੰਜ ਹੋਣ, ਤੈਨੂੰ ਆਏ ਆ ਇੱਧਰੋਂ ਮਿਲ ਜਾਣਗੀਆਂ, ਇੱਧਰੋਂ ਮਿਲ ਜਾਣਗੀਆਂ।
ਉਹਦਾ ਉਹ ਉੱਥੇ ਬੈਠਾ ਵਿਚਾਰਾ, ਉਹਨੂੰ ਕੀ ਕਰੂਗੀ ਫਿਰ?
ਮੇਰੇ ਵਰਗੀ ਨੂੰ ਆਏ ਆ ਵੀ ਇੱਕ ਹੈ, ਮੋਟੀਆਂ ਨੇ ਪਤਲੀਆਂ ਨੇ ਖਾਣੀਆਂ, ਇਹ ਚੇਦੂ ਹੀ ਹੈ।
ਹਾਂ ਫੇਰ ਫੇਰ ਨਾ ਇਹਦਾ ਨਾਂ ਵੱਡਾ ਐਵੇਂ ਦੋ ਦਾ ਨਾਂ ਵੱਡਾ ਹੈ।
ਨਹੀਂ ਨਹੀਂ, ਐਵੇਂ ਲੱਗਦਾ
ਨਾ ਨਾ ਵੱਡਾ, ਇਹਦਾ ਦੂਜੇ ਥਾਂ 'ਚ ਲੱਡੂ ਵੱਡਾ ਲੱਗਦਾ ਹੁੰਦਾ।
ਉਹ ਨਹੀਂ ਨਹੀਂ, ਕੁਛ ਥੋੜਾ ਜਿਹਾ ਆਪ ਵੀ ਉਹ ਕਰਨਾ ਚਾਹੀਦਾ ਹੈਗਾ।
ਨਹੀਂ ਪੁੱਤ, ਨਹੀਂ ਨਹੀਂ, ਵੱਡੇ ਥਾਲੇ ਵੱਡਾ ਲੱਡੂ ਲੱਗਦਾ ਵੀ ਦੂਜੇ ਥਾਂ 'ਚ ਨਾ ਐਡਾ ਵੱਡਾ ਹੈ।
ਆਪ ਢਲ ਜੇ ਥੋੜਾ ਜਿਹਾ,
ਉਹ ਆ ਜਾ ਹੁਣ।
ਹੂੰ ਹੂੰ
ਆਪ ਢਲ ਜੇ ਥੋੜਾ ਜਿਹਾ।
ਠੀਕ ਹੈ?
ਹੂੰ।
ਮੁੰਡੇ ਨੂੰ ਵੀ ਮੈਂ ਤਾਂ ਕਹਿ ਦਿੰਦੀ ਹਾਂ, ਮੈਂ ਕੋਈ ਡਰਦੀ ਨਹੀਂ, ਕੋਈ ਚੁਗਲੀ ਨਹੀਂ ਕਰਦੀ।
ਡਰਦਾ ਤਾਂ ਕੋਈ ਡਰਦਾ ਤਾਂ ਕੋਈ ਨਹੀਂ।
ਨਹੀਂ, ਮੈਂ ਮੁੰਡੇ ਨੂੰ ਵੀ ਸਿੱਧਾ ਕਹਿ ਦਿੰਦੀ ਹਾਂ, ਠੀਕ ਹੈ, ਵੀ ਬਾਈ ਮੇਰੀ ਗੱਲ ਸੁਣ,
ਹਾਂ, ਹੁਣੀ ਹੁਣੀ ਝੱਲਦਾ ਹੈ। ਕਿਹੜਾ ਨੰਦਰਾ ਕਮਜ਼ੋਰ ਤਾਂ ਹੋ ਜਾਂਦੇ ਨੇ।
ਹੋ ਜੂ ਤਾਂ ਹੋ ਜੇ, ਫਿਰ ਮੈਂ ਕੀ ਆਪਾਂ ਉਹਦਾ ਗਮਾਇਆ ਨਹੀਂ, ਉਹਦਾ ਸਭ ਕੁਛ ਬਣਾਇਆ ਹੈ। ਘਰ ਉਹਨੂੰ ਦੋ ਬਣਾ ਕੇ ਦੇਤੇ, ਵਾਹਣ ਉਹਨੂੰ ਬਣਾ ਕੇ ਦਿੱਤੇ, ਸਾਰਾ ਕੁਛ ਬਣਾ ਕੇ ਦਿੱਤਾ ਹੈ।
ਗਵਾਂ ਦਾ ਗਵਾਂ ਦਾ ਕੌਣ ਹੁੰਦਾ, ਸਾਰੇ ਬਣਾਉਂਦੇ ਆ। ਹਾਂ, ਗਵਾਉਣਾ ਤੇ ਗਵਾਂ ਦਾ ਕੋਈ ਨਹੀਂ, ਸਾਰੇ ਪੁੱਤ ਦਾ ਤਾਂ ਬੜਾ ਇੰਨੇ ਖਾਤਰ ਹੀ ਫਿਰਦੇ ਆਪਾਂ, ਕਰਨਾ ਕੀ ਆਪਾਂ?
ਤੇ ਰੋਟੀ ਦੇਣੀ ਉਹਦੀ ਮਰਜ਼ੀ। ਫਿਰ ਰੋਟੀ ਰੋ ਆਪ ਨੀਵੇਂ ਹੋ ਜਾਓ ਵੀ ਲਿਆ ਪੁੱਤ ਮੈਨੂੰ ਰੋਟੀ ਦੇ ਦੇ, ਲਿਆ ਪੁੱਤ ਮੈਨੂੰ ਚਾਹ ਦੇ ਦੇ।
ਹੂੰ।
ਮੈਂ ਤਾਂ ਕਹਿ ਕਰਦੀ ਧੀਏ ਲਿਆ ਭੈਣ ਮੈਨੂੰ ਮੈਨੂੰ ਆਪ ਬਾਹਲੀ ਭੁੱਖ ਲੱਗੀ ਹੈ, ਦੋ ਰੋਟੀਆਂ ਇੱਥੇ ਹੀ ਫੜਾ ਜਾ।
ਕੋਈ ਨਾ, ਕੋਈ ਨਾ ਪੁੱਤ, ਭਾਈ ਤੇਰੇ ਬਾਹਰ ਕੋਈ ਨਹੀਂ, ਦੇਖ ਲਾਂਗੇ।
ਕੋਈ ਨੀ ਪੁੱਤ, ਲਿਆ ਪੁੱਤ ਮੈਨੂੰ ਪਾਣੀ ਦਾ ਗਲਾਸ ਦੇ ਕੇ ਜਾਈ,
ਹਾਂ ਹਾਂ,
ਲੋੜ ਨਹੀਂ ਭੂਆ ਮੇਰਾ।
ਮੈਨੂੰ ਤੇਜ਼ ਲੱਗੀ ਹੈ।
ਤੇ ਮੈਨੂੰ ਇਹ ਕਹਿੰਦੀ ਜਿਹੜਾ ਹੈ ਤੈਨੂੰ ਵੱਧ ਕੇ ਫੜਾ ਕੇ ਪੁੱਤ ਕੇ ਮੈਨੂੰ ਫੋਨ ਕਰਦੀ ਤੇ ਮੈਂ ਆ ਗਈ ਅੱਜ ਨੂੰ ਹਮ ਕਹਿ ਦਿਆ ਕਰੂੰ।
ਚਲੋ ਤੂੰ ਆ ਜੀ, ਦਸ ਦਿਨ ਦੇਖੀ ਆਈ ਆਈ ਦਸ ਦਿਨ ਆਈ।
ਹੂੰ, ਦੱਸ ਦੀ ਮਾੜੀ ਜਿਹੀ ਗੱਲ ਬੋਝ ਕੇ ਦੱਸ ਆ ਤਾਂ ਜਾਊਂਗੀ, ਮਾੜੀ ਦੱਸਦੀ ਵੀ ਭੂ- ਭੂਆ ਜੀ ਮੇਰੀ ਸੇਵਾ ਇੰਨੀ ਕੁ ਹੁੰਦੀ ਹੈ, ਵੀ ਭੂਆ ਜੀ ਮੇਰੀ ਸੇਵਾ ਇੰਨੀ ਕੁ ਹੁੰਦੀ ਹੈ।
ਹਾਂ, ਤੇ ਜੇ ਮੈਂ ਹੁਣ ਅਗਲੇ ਨੂੰ ਐ ਕਹੂੰਗੀ, ਜੇ ਮੈਂ ਅਗਲੇ ਨੂੰ ਐ ਕਹੂੰਗੀ, ਤੂੰ ਮੇਰੀ ਗੱਲ ਸੁਣ, ਮੇਰੇ ਮੁੰਡੇ ਨੂੰ ਚੈਨ ਕੜਾ ਚਾਹੀਦਾ ਹੈ, ਮੈਨੂੰ ਰਿੰਗ ਚਾਹੀਦੇ ਹੈ, ਮੇਰੇ ਘਰ ਵਾਲੇ ਨੂੰ ਸ਼ਾਂਪ ਚਾਹੀਦੀ ਹੈ, ਪ੍ਰਾਹੁਣਾ ਨਾ ਮਾਨ ਤਾਨ ਚਾਹੀਦਾ, ਤੇ ਫਿਰ ਅਗਲੀ ਆਹ ਦੇਊ ਰੋਟੀ ਮੈਨੂੰ।
ਹੂੰ ਹੂੰ। ਤੇ ਪ੍ਰਾਹੁਣੇ ਵੀ ਚਾਹੀਦੇ ਫਿਰ, ਬਗਾਨਾ ਪੁੱਤ ਹੁੰਦਾ ਉਹ ਤਾਂ ਚਾਹੂ, ਉਹ ਦੋਨਾਂ ਦੇ ਭਾਈ ਹੈ, ਦੋਨੇ ਬਹਿਨ ਦੋਨਾਂ ਨੇ ਭਾਈ ਦੂਜੀ ਬਾਈ ਦੇ।
ਤੇ ਕਿਉਂ ਬਗਾਨਾ ਪੁੱਤ ਹੈ? ਆਪ ਆਪ ਆਪਣੇ ਘਰੇ ਸਭ ਕੁਛ ਹੈ। ਫਿਰ ਆ ਇੱਥੇ ਹੀ ਮਾਰ ਖਾਂਦੇ ਆ, ਇੱਥੇ ਹੀ ਮਾਰ ਖਾਂਦੇ ਆ।
ਹਾਂ, ਹੂੰ, ਮਾਰ ਖਾਨੇ ਆਪ ਨਹੀਂ ਪਾਉਂਦੇ ਵੈਸੇ।
ਪਾਓ ਆਪ ਜੀ ਕਰਦਾ ਪਾਓ, ਨਹੀਂ ਕਰ ਪਾਓ।
ਪਾਉਂਦੇ ਆ, ਇਹ ਗੱਲ ਝੂਠ ਹੈ ਤੇਰੀ, ਇਹ ਇਹ ਝੂਠ ਹੈ ਨਾ।
ਮੁੰਡਾ ਵਿਆਹੂੰ ਜਮਾ ਕਿਸੇ ਤੋਂ ਚਬਾਨੀ ਨਹੀਂ ਮੰਗਦੀ।
ਝੂਠ ਕਰਕੇ ਅਗਲਾ ਹਾਂ ਕਰਕੇ ਨਾ ਹਾਂ ਕਰਕੇ ਆਏ ਕਰੂੰ ਤੈਨੂੰ ਆ ਬੰਦਾ ਵੀ ਤੁਰਤ ਮੁੱਕਰ ਜਾਂਦਾ,
ਮੇਰੀ ਗੱਲ, ਅਗਲੇ ਨੇ ਆਪਣੀ ਧੀ ਨੂੰ ਦੇਣਾ ਹੈ।
ਤੁਰਤ ਮੁ- ਮੁੱਕਰ ਜਾਂਦਾ।
ਕਿਉਂ ਆਪਣੀ ਜੀਭ ਆਪਾਂ ਅਗਲੇ ਤੋਂ ਜੀਭ ਮੰਗਾਂਗੇ, ਆਪਣੀ ਜੀਭ ਗੰਦੀ ਕਰਨਾ ਹੈ।
ਹੂੰ ਹੂੰ।
ਬਹੂ ਦਾ ਸੀ ਉਹਨਾਂ ਬਹੂ ਕੋਲੇ ਰਹਿ ਜੂ, ਮੁੰਡੇ ਦਾ ਮੁੰਡੇ ਕੋਲੇ ਰਹਿ ਜੂ, ਕਿਉਂ ਬਣਨਾ ਉਹ?
ਤਿੰਨ ਤੋਲੇ ਸੀ, ਦੋਨਾਂ ਡੋਡੀ ਵੰਡ ਦੇ ਵੀ ਆ ਚੱਕੋ ਭਾਈ, ਆਦੇ ਵਿੱਚੋਂ ਖਾਓ, ਕੁਛ ਕਰੋ।
ਹਾਂ ਹਾਂ ਹਾਂ
ਅੱਜ ਤਾਂ ਤੁਹਾਨੂੰ ਫੜਾ ਤੀਆਂ, ਤੁਹਾਨੂੰ ਕਸ ਘਾਟਾ ਨਹੀਂ ਦਿੱਤਾ।
ਹਾਂ।
ਆਦੇ ਆਪਾਂ ਵੇਚ ਲਓ, ਭਾਵੇਂ ਖਾ ਲਓ, ਭਾਵੇਂ ਹੰਢਾ ਲਓ, ਉਹ ਤਾਂ ਜ਼ਿੰਮੇਦਾਰ ਨਹੀਂ ਸੀ, ਦੋਨਾਂ ਅੱਧੋ ਦੀ ਕਰਤੀਆਂ।
ਫਿਰ ਗੱਲ ਤਾਂ ਉਹੀ ਹੈ, ਪਹਿਲਾਂ ਤਾਂ ਆਪਾਂ ਲਵਾਂਗੇ, ਫਿਰ ਆਪਾਂ ਵੰਡ ਕੇ ਦੇਵਾਂਗੇ, ਆਪਾਂ ਪਹਿਲਾਂ ਹੀ ਨਾ ਲਓ, ਮੰਗੋ ਹੀ ਨਾ।
ਹਾਂ, ਹੂੰ। ਇਹ ਗੱਲ ਵੀ
ਉਹ ਨਾਲੇ ਜਿਹੜੀ ਸੱਸ ਕਹਿੰਦੇ ਸਾਰੀ ਉਮਰ ਅਗਲੀ ਦੇ ਗੱਲ ਰੜਕਦੀ ਹੈ ਵੀ ਤੂੰ ਮੰਗ ਮੰਗੀ ਸੀ ਬੁੜ ਕੇ, ਤੂੰ ਮੰਗ ਮੰਗੀ ਸੀ ਬੁੜ ਕੇ।
ਇਹ ਤਾਂ ਮੰਗੀ ਨਹੀਂ ਕਿਸੇ ਮੰਡਾ ਨੇ, ਮੰਗੀ ਨਾਲ ਪਾਤੀਆਂ।
ਲੋੜ ਹੀ ਨਹੀਂ।
ਹਾਂ, ਉਹ ਲਾ ਕੇ ਲਾਰਾ ਤੁਰਤ ਕਰਕੇ ਲਾ ਉਹਦੀ ਮੁੱਕਰ ਜਾਂਦਾ ਵੀ ਹਾਂ ਸਾਡੇ ਕੋਲ ਤਾਂ ਕੁਛ ਨਹੀਂ।
ਉਹ ਅਗਲੇ ਨੂੰ ਕਹਿੰਦੇ ਨਾ ਭਾਈ ਸਾਨੂੰ ਕਾਸੇ ਦੀ ਲੋੜ ਨਹੀਂ, ਆਪਦੇ ਘਰੇ ਰੱਖ ਲਓ, ਅਗਲੇ ਘਰੇ ਰੱਖੋ। ਅਗਲੇ ਨੂੰ ਕਹਿੰਦੇ ਭਾਈ ਆਪਣੀ ਧੀ ਨੂੰ ਦੇਣਾ ਦੇ, ਸਾਡੇ ਕੋਲ ਸਭ ਕੁਛ ਹੈ।
ਹੂੰ। ਇਹ ਗੱਲ ਪੁੱਛਦੀ ਨਹੀਂ,
ਪੁੱਗਦੀ ਕਿ ਨਹੀਂ ਪੁੱਗਦੀ ਹੈ?
ਪੁੱਛਦੀ ਨਹੀਂ।
ਹੁਣ ਜੇ ਮੈਂ ਉੱਥੇ ਚਾਰ ਪ੍ਰਾਹੁਣੇ ਖੜਾ ਰੂ ਲਿਜਾ ਕੇ ਤੇ ਚਾਰ ਚਾਚੇ ਤਾਏ ਖੜਾ ਰੂ, ਪੰਦਰਾਂ ਮਾਸੜ ਖੜਾ ਰੂ, ਕਿਤੇ ਅਗਲਾ ਭੱਜੂਗਾ ਅੰਦਰ ਨੂੰ ਵੀ ਇਹ ਛਾ ਬਾਲੇ ਬਾਲੇ ਇਹ ਕੁੜੀ ਨੂੰ ਆਏ ਸੀ।
ਹੂੰ। ਜਿਹਦੇ ਗੁੰਜਾਇਸ਼ ਉਹ ਪਾ ਵੀ ਦੇਊਗਾ।
ਉਹ ਗੁੰਜਾਇਸ਼ ਗਜੂਸ਼ ਤਾਂ ਹਰ ਇੱਕ 'ਚ ਹੁੰਦੀ ਹੈ, ਰੋਟੀ ਤਾਂ ਹਰ ਇੱਕ ਖਾਂਦਾ ਹੈ।
ਹੂੰ, ਪਾ ਦੂ ਬਈ, ਮੁੱਕਰਦਾ ਨਹੀਂ ਅਗਲਾ ਖਾ ਕਹਿ ਕੇ।
ਉਹ ਨਾ ਕੋਈ ਮੁੱਕਰੇ, ਕੋਈ ਪੈਸੇ ਲੈ ਲੈਂਦਾ ਹੈ, ਕੋਈ ਸੋਨਾ ਪਵਾ ਲੈਂਦਾ ਹੈ।
ਹੁਣ ਤਾਂ ਸ਼ਾਮ ਕੋ ਪਾਉਂਦੇ ਨਹੀਂ, ਹੁਣ ਤਾਂ ਮੈਂ ਸਾਲ ਮੁੱਲ ਕਰ ਛੱਡੇ ਕਿੱਲੇ ਦਾ, ਸਿੱਧਾ ਕਿੱਲੇ ਦਾ ਮੁੱਲ ਹੈ ਹੁਣ ਤਾਂ।
ਹਾਂ ਫਿਰ ਬਸ ਨਾ ਕੋਈ ਮੁੱਕਰੇ, ਨਾ ਕਿੱਲੇ ਦਾ ਮੁੱਲ ਲਵੇ। ਮੈਂ ਤਾਂ ਕਿੰਨੇ ਰਿਸ਼ਤੇ ਕਰਾਤੇ, ਕੋਈ ਮੈਨੂੰ ਆਏ ਹੱਥ ਕੱਢ ਕੇ ਕਹਿ ਦੇ
ਪਾਣੀ ਦੇ।
ਹੂੰ।
ਭੈਣ ਚੋਦ ਤੋਂ ਕਿਸੇ ਨੇ ਚਬਾਨੀ ਦੀ ਛਾਂਪ ਨਹੀਂ ਪਵਾਈ।
ਮੈਂ ਪਾਣੀ।
ਸਿੱਧੀ ਹੈ, ਤੂੰ ਤਾਂ ਹੀਰਾ ਬਣਾਤਾ।
ਹੂੰ ਉਹਦੇ ਲੈ ਫਿਰ ਚੱਜ ਦਾ ਨਹੀਂ ਪਾਪਾ ਹੋਰ ਨਾ ਕਿਸੇ ਨੰਦ ਦੇ ਤੇ ਐ ਨਾ ਕਰਤਾ। ਜੇ ਮੈਂ ਭੈਣੇ ਸਿਆਣੀ ਡਲੀ ਐ, ਪਿਓ ਦਾ ਤੇ ਭਰਾਵਾਂ ਦਾ ਭਾਲਿਆ ਹੋਇਆ, ਭਾਵੇਂ ਕਾਣਾ ਹੈ ਭਾਵੇਂ ਮੀਣਾ ਹੈ, ਅੱਜ ਮੇਰੇ ਭਾ ਦਾ ਰਾਜਾ ਹੈ।
ਹਾਂ ਹਾਂ, ਮੈਂ ਤਾਂ ਐਂ ਕਹਿੰਦੀ ਆ ਵੀ ਵਧੀਆ ਹੈ, ਵਧੀਆ ਹੈ, ਬੁਢੇਪਾ ਥੋੜਾ ਚੰਗਾ ਲੰਘ ਜੂ,
ਹੂੰ, ਰਾਜਾ ਅੱਜ ਦੇ ਭਾ ਦਾ। ਉਹ ਤਾਂ ਮਹਾਰਾਜ ਨੂੰ ਪਤਾ।
ਚੰਗਾ ਲੰਘ ਜੂ ਬੁਢੇਪਾ। ਤੂੰ ਉਹਦਾ ਦੁੱਖ ਸੁੱਖ ਸੁਣਨੀ, ਉਹ ਤੇਰਾ ਸੁਣਦਾ। ਮੰਜੀ ਤੇ ਬਹਿ ਕੇ ਦੋਨੇ ਗੱਲਾਂ ਕਰਦੇ ਹੋ, ਕਰਦੇ ਹੋ ਨਾ, ਫਿਰ ਬਸ।
ਜਮਾ ਜਮਾ ਕਰਦੇ ਆ। ਹਾਂ, ਸਗੀਰੀ ਜੀ ਇਕੱਠੇ ਆਉਣੇ ਆ।
ਫਿਰ ਹੋਰ ਮੈਂ ਤੈਨੂੰ ਕੀ ਕਹਿਣੀ ਆ?
ਹਾਂ, ਕੱਲੇ ਨੂੰ ਛੱਡਦੀ ਨਹੀਂ ਵੀ ਉਧਰ ਵੇ।
ਟਾਈਮ ਨਹੀਂ ਲੰਘਦਾ। ਫਿਰ ਗੱਲ ਹੋਰ ਮੈਂ ਤੈਨੂੰ ਕੀ ਕਹਿਣੀ ਆ ਵੀ ਹੁਣ ਤੂੰ ਵਿਚਾਰੇ ਨੂੰ ਉਹੀ ਗੱਲ।
ਰਾਤ ਨੂੰ ਰਾਤ ਨੂੰ ਰਾਤ ਨੂੰ ਇਕੱਠੇ ਸੁਣੂ
ਬਾਹਰ ਗੁੱਸਾ ਚੜੀ ਜਾਂਦਾ, ਇੱਕ ਅੱਧਾ ਮਿੰਟ ਜਾਂਦਾ
ਬਸ ਦੋ ਮਿੰਟ,
ਆਏ ਜੀ।
ਲੱਗਿਆ ਵੇ।
ਦੋ ਮਿੰਟ।
ਕਿਹਦਾ ਸੀ ਇਹ?
ਇੱਧਰ ਮੁਕਾਬਲਾ ਸੀਗਾ ਜੀ ਮੇਰਾ।
ਕੰਪੀਟੀਸ਼ਨ ਭੂਆ ਆਪਣੀ ਜੀ ਦਾ
ਠੀਕ ਹੈ ਜੀ, ਓਕੇ। ਠੀਕ ਹੈ ਜੀ, ਓਕੇ।
ਆ ਦਾਲ ਤੋਂ ਚੱਕ ਲਾ, ਭੁੱਲ ਗਈ।
ਮੈਂ ਇੱਧਰ ਜਾ ਕੇ ਆਉਂਦੀ ਹਾਂ ਹਜੇ, ਹਾਂ, ਬਾਥਰੂਮ ਜਾ ਕੇ ਆਉਂਦੀ ਹੈ, ਦਮ ਚੜ ਗਿਆ।
ਇਹ ਮੈਂ ਫੜੋ ਜੱਜ ਭੁੱਲ ਗਈ ਹੋਵੇ। ਬਾਹਰ ਦੇ ਮੈਂ ਬੱਚੇ ਨੂੰ ਮੈਂ ਬਲੈਂਡ ਮੈਂ ਫੋਟੋ ਦੇਖੀ ਦੀ ਸੀ, ਉਹ ਬਲੈਂਡ ਤੇ ਕੁਛ ਨਹੀਂ ਦੀ ਸਾਫ ਹੁੰਦੀ।
ਚੌੜ ਕਰਦੀ ਤੇਰੇ ਨਾਲ ਭੂਆ।
ਮੈਂ ਕਿਹੜਾ ਕਿਹਨੂੰ ਡਾਂਗਾ ਚਲਾਉਂਦੀ ਐ।
ਇੱਕ ਸੌ ਤੀਹ ਹੋਰ ਆ ਤਾਂ ਲੈ।
ਇਹ ਸਰ ਵੀ ਤੇ ਮੈਨੂੰ ਬਾਹਰ ਪੰਗੇ ਲੈਂਦੀਆਂ ਨਾ ਦੋਨੇ, ਇੱਕ ਸਰ ਵੀ ਹੋ ਜਾਂਦੀ ਐ।
ਹਾਂ, ਅੱਜ ਖੇਡ ਰਹੇ ਨੇ ਭੂਆ ਇਹਨਾਂ ਨਾਲ।
ਅਨੇ ਬੰਦੇ ਨਾਲ ਵੀ ਤੱਕ ਰੰਗ ਦਾ ਰੁਸੂਗਾ ਨਾ ਰੁਸੂਗਾ, ਕੋਈ ਪਤਾ ਨਹੀਂ।
ਹੋਰ ਬਾਈ ਕੀ ਆ ਇੱਥੇ? ਹੈ ਕੁਛ ਨੀਗਾ।
ਨਾ ਕੋਈ ਪਤਾ ਨਹੀਂ ਹੁੰਦਾ ਭੂਆ।
ਅਸੀਂ ਇਹਦੇ ਟਾਈਮ ਟੱਪ ਜਾਂਦਾ।
ਨਾ।
ਫਿਰ ਪਿੰਦਰ ਕੋਲ ਦਾਲ ਆ ਕੇ ਇੱਧਰ
ਕਿਹਦੇ ਖੇਡਣ? ਕਿੱਧਰ ਕਿਹਦੇ ਖੇਡਣ?
ਉਧਰ ਲੈ ਮਨਦੀਪ ਨੇ ਫੋਨ
ਤਾਬੂ ਕੇ ਘਰੇ। ਤਾਬੂ ਕੌਣ ਹੈ?
ਉਹ ਫਿਰ ਆਪਣਾ ਪਤਾ ਲੱਗਿਆ ਕਿ ਰੱਖੀ
ਸਾਡੇ ਬੱਕਰੀ ਘਰੇ ਬੜੀ ਸੋਹਣੀ ਹੁੰਦੀ
ਹਾਂ ਫਿਰ ਆਈ
ਆਏ ਕਰਕੇ ਹੀ ਹੁੰਦਾ ਨਾ ਉਹ।
ਨਹੀਂ, ਮਿੱਠਾ ਮਿੱਠਾ ਮਿੱਠਾ।
ਆਈ ਇਹ ਉਧਰ ਬਸ ਉਧਰ ਲਾਏ, ਉਧਰ ਕੋਈ ਕੋਈ ਹੋਣਾ।
ਚੰਗਾ ਭੈਣੋ, ਚੰਗਾ ਭੈਣੇ, ਮੈਂ ਚੱਲੀ ਹੁਣ, ਤੋਰ ਦਿਓ ਲੜਾਈ ਦੇ ਗੱਡੇ,
ਆਪਾਂ ਇੱਧਰ ਸੀ ਗਈ ਸਿੰਦਰ ਰੱਤੀ, ਸਿੰਦਰ ਰੱਤੀ ਰਹਿ ਪਾ ਤੜਕੇ ਵਗ ਜੀ।
ਲੜਾਈ ਦੇ ਗੱਡੇ ਨੂੰ ਤੋਰ ਦਿਓ। ਚੰਗਾ ਮਾਸੀ ਹੈ ਨਾ ਭੈਣੇ, ਤੇਰੇ ਫੁੱਫੜ ਨੂੰ ਮੇਰੇ ਨੂੰ ਤੇ ਤੈਨੂੰ ਔਖਾ ਹੋ
ਨੀ ਲੜਾਈ ਦੇ ਕੱਢਿਆ ਤੜਕੇ ਵਗ ਜੀ, ਤੜਕੇ ਵਗ ਜੀ।
ਉਹ ਗਾਂ ਸੋਣ ਵਾਲੀ ਆ ਭੂਆ, ਫਿਰ ਕੋਈ
ਜਾਊਗਾ।
ਤੁਹਾਨੂੰ ਔਖਾ ਸਾਨੂੰ ਤਾਂ
ਹੈ ਹੀ ਨਹੀਂ।
ਰਹਿ ਬੰਦੇ ਲੜ ਕੇ ਆਵਾਂਗੇ ਮੈਂ ਫੇਰ, ਲੜ ਕੇ ਫੇਰ ਲੜ ਕੇ ਫੇਰ ਆਵਾਂਗੇ।
ਕੋਈ ਹੁੰਦਾ ਨਹੀਂ।
ਮੈਂ ਭੂਆ ਦਾ ਰਿਜ਼ਲਟ ਲੈਣ ਆਉਂਗੀ।
ਆਜੀ ਆਜੀ, ਚੰਗਾ ਭਾਈ, ਆਜੀ ਧੰਨ ਭਾਗ ਹੋਵੇ।
ਚੰਗਾ ਚੰਗਾ ਭਾਈ, ਤੂੰ ਮਿਲਦੀ ਵੀ ਨਾ ਹੁਣ।
ਚੰਗਾ ਨਾ ਇਹ ਤਾਂ ਮਿਲੂਗਾ ਘੁੱਟ ਕੇ
ਖੜੀ ਹੋ ਜਾ ਭੂਆ, ਤਾਂ ਖੜੀ ਹੋਣ ਦੀ ਹਿੰਮਤ ਨਹੀਂ।
ਖੜੀ ਹੋ ਜਾ।
ਉਹ ਕਹਿੰਦੀ ਫੋਟੋ ਬਣਾਉਣੀ।
ਭੂਆ ਤਾਂ ਖੜੀ ਹੋਣ ਦੀ ਹਿੰਮਤ ਨਹੀਂ
ਅੱਜ ਬੁੜੀ ਹੋ ਗਈ,
ਆਈ ਤਾਂ ਹੋਰ ਹੀ ਬਾ
ਗੀ, ਫੱਟ ਨਹੀਂ।
ਅੱਜ ਬੁੜੀ ਹੋ ਗਈ।
ਮੇਰੀ ਬਾਂਹ ਸਿੱਧੀ ਮੂਰਤੀ ਉਰੀ ਆਈ ਇੱਧਰ ਆਈ ਆਈ ਵੜ ਜਾਈ, ਆ ਜਾ
ਫੜ ਜਾ।
ਖੜੀ ਕਰਦੇ ਭੂਆ ਤਾਂ ਖੜਾ ਨਹੀਂ ਹੋਇਆ ਤਾਂ।
ਨੀ ਤੂੰ ਆ ਜਾ।
ਵੇ ਆ ਵੀ ਹੁੰਦੇ ਨਾ ਖੜਾ।
ਇਹ ਫੋਟੋ ਭੂਆ ਕਹਿੰਦਾ ਫੋਟੋ ਕਰਾਉਣੀ ਆ ਮੈਂ।
ਇਕੱਠੇ ਕਰਨੇ ਆ।
ਭੂਆ ਕਹਿੰਦਾ
ਆ ਜਾ
ਮੇਰਾ ਜੀ ਰਾਜੀ ਹੋ ਜਾਊਗਾ।
ਫੋਟੋ ਕਰਾਉਣੀ ਆ।
ਹਾਂ
ਆ ਜਾ, ਆ ਜਾ ਸਰਬੀ, ਆ ਜਾ, ਆ ਜਾ
ਆਏ ਸਰ ਇੱਧਰ ਆ ਜਾ ਆ ਜਾ ਆ ਜਾ, ਉਹਦਾ ਦਿਲ ਖੁਸ਼ ਹੋ ਜਾਊਗਾ।
ਹੁਣ ਕਿਹੜਾ ਦੀ ਫੋਟੋ ਕਰਾਉਣਾ?
ਆ ਜਾ
ਲੈ, ਇਹ ਤਾਂ ਫੋਟੋ ਕਰਾਉਣ ਲੱਗ ਗਈ।
ਕਾਕਾ, ਆ ਜਾ ਰਹਿ ਗਿਆ। ਆ ਜਾ ਸਰਬੀ।
ਆ ਤੇ ਬੀਬੀ ਆ ਜਾ।
ਖੜ ਜਾ, ਫੋਟੋ ਮੈਂ ਕਰ ਦੇਣੀ ਤੁਹਾਡੇ ਫੋਨ 'ਚ।
ਇਹਦਾ ਹੌਸਲਾ ਪੂਰਾ ਹੋ ਗਿਆ।
ਹਾਂ।
ਕੱਲੀ ਦੀ ਵੀਡੀਓ ਚ ਖੜਦੀ ਇਹ। ਭੂਆ ਨਾ ਕਹਿੰਦੇ ਕੋਈ ਗਲਤ ਕੰਮ ਹੋ ਗਿਆ, ਸਾਰੇ ਵਿੱਚ ਹੀ ਆਉਣ।
ਉਧਰ ਆ ਕੇ ਵਿਆਹ ਗਿਆ ਤੇਰੇ ਕੋਲ ਫੋਟੋ ਸਾਰੀਆਂ?
ਬਸ।
ਮੈਂ ਤਾਂ ਮੰਗੀ ਜਾਂਦੀ ਆ, ਮੈਂ ਕਿਹਾ ਮੇਰੇ ਕੋਲ ਤਾਂ ਹੈ ਨਹੀਂ ਆ।
ਆਹੋ, ਚੰਗਾ ਚੰਗਾ ਭੂਆ, ਗੁੱਸਾ ਨਾ ਕਰੀ।
ਚੰਗਾ ਭੂਆ।
ਕੱਟਾ ਕੇ ਫਿਰ ਬਣਾਵਾਂਗੇ, ਠੀਕ ਹੈ?
ਆਹੋ।
ਆਹੋ, ਕੱਲੀ ਨਾ ਨਾ।
ਚੰਗਾ, ਲੈ ਦੇਖ ਲੈ ਬਾਈ ਫੋਟੋ ਆ ਗਈ।
ਵਧੀਆ ਬਈ।
ਨਾ ਨਾਲ ਹੀ।
ਆਹ।
ਸਤਿ ਸ੍ਰੀ ਅਕਾਲ ਬਾਈ।
ਤੇ ਜੇ ਤੂੰ ਨਾਲ ਰੱਖਦੀ
ਵਧੀਆ ਬਈ।
ਹੋਰ
ਆਂ ਰਿਵਾਜ ਤੇ ਤੁਸੀਂ
ਹਾਂ,
ਹੋਰ ਉਹ ਕੱਲੇ ਬੋਲੇਂਗੀ ਦੇ
ਨਾਲ ਦਿਓ।
ਸੋਹਣੀ ਆਈ ਹੈ ਨੀ?
ਹੋਰ ਤੱਕ ਨਾ ਖੜਾ।
ਆ ਚੱਕ ਬੋਤਲ ਆਵਦੀ। ਆ ਖਾਦੀ ਚੱਕ।
ਭੁੱਲਦੀ ਨਹੀਂ, ਯਾਦ ਹੈ।
ਫੋਟੋ ਦੇ ਲਵਾ
ਚੰਗਾ ਬਾਈ।
ਤੂੰ ਵੀ ਭਾਜੀ ਨੂੰ ਮਿਲਣਾ।